ਕਿਤੇ ਛੋਟੇ ਹੁੰਦੇ ਪੜ੍ਹਿਆ ਕਰਦੇ ਸਾਂ। ਸਮਾਂ ਥੋੜ੍ਹਾ ਲਾਉਣਾ ਹੈ, ਕਿਉਂਕਿ ਅੱਜ ਕੱਲ੍ਹ ਲੋਕਡਾਊਨ ਚੱਲ ਰਿਹਾ ਹੈ। ਬੇੜਾ ਮੱਖਣ ਸ਼ਾਹ ਦਾ ਜਦ ਗਿਆ ਸੀ ਡੋਲੇ ਖਾ, ਜਿਉਂ ਜਿਉਂ ਬੇੜਾ ਡੋਲਦਾ, ਉਹਦਾ ਚਿੱਤ ਗਿਆ ਘਬਰਾ। ਮਾਫ਼ ਕਰਨਾ ਗੁਰੂ ਕੀ ਸੰਗਤ, ਉਹਨੇ ਗਲ ਵਿੱਚ ਪੱਲੂ ਪਾ ਕੇ ਗੁਰੂ ਨੌਵਾਂ ਲਿਆ ਧਿਆ। ਕਹਿੰਦਾ, ਮੈਂ 500 ਮੋਹਰਾਂ ਚੜ੍ਹਾਵਾਂਗਾ, ਮੇਰਾ ਬੇੜਾ ਕੰਢੇ ਲਾ। ਅਰਦਾਸ ਕੀਤੀ ਸਾਧ ਸੰਗਤ ਜੀ, ਮਾਫ਼ ਕਰਨਾ ਖਾਲਸਾ ਜੀ, ਅਰਦਾਸ ਮਨਜ਼ੂਰ ਹੋ ਗਈ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਤੇ ਇੱਥੋਂ ਮੱਖਣ ਸ਼ਾਹ ਦਾ ਬੇੜਾ ਬੰਨੇ ਲੱਗਿਆ, ਉਹਦੇ ਮਨ 'ਚ ਚਾਅ ਚੜ੍ਹਿਆ। ਮਾਫ਼ ਕਰਨਾ, ਅਸੀਂ ਤਾਂ ਕਈ ਕਈ ਸੁੱਖਣਾ ਸੁੱਖ ਕੇ ਭੁੱਲ ਜਾਂਦੇ ਹਾਂ। ਮਾਫ਼ ਕਰਨਾ ਗੁਰੂ ਕੀ ਸੰਗਤ, ਮੱਖਣ ਸ਼ਾਹ ਆਪਣੇ ਸਾਥੀਆਂ ਨਾਲ ਲੈ ਕੇ ਕਹਿੰਦਾ, ਪਹਿਲਾਂ ਉਸ ਗੁਰੂ ਦੇ ਦਰਸ਼ਨ ਕਰੀਏ ਜਿਹਨੇ ਮੇਰਾ ਡੁੱਬਦਾ ਬੇੜਾ ਬੰਨੇ ਲਾਇਆ। ਸਾਧ ਸੰਗਤ ਜੀ, ਕਹਿੰਦੇ ਨੇ ਪੁੱਛਦੇ ਪੁੱਛਦੇ ਬਾਬੇ ਬਕਾਲੇ ਦੀ ਧਰਤੀ ਤੇ ਪੁੱਜਾ। ਅੱਜ ਕੱਲ੍ਹ ਤਾਂ ਬਾਬਾ ਬਕਾਲਾ ਤਹਿਸੀਲ ਬਣ ਗਈ ਹੈ, ਉਦੋਂ ਬਾਬਾ ਬਕਾਲਾ ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ। ਮੱਖਣ ਸ਼ਾਹ ਕਹਿੰਦੇ ਨੇ ਪੁੱਛਦੇ ਪੁੱਛਦੇ ਪੰਜਾਬ ਪੁੱਜਿਆ। ਪੰਜਾਬ ਤੋਂ ਪੁੱਛਿਆ, ਪੁੱਛਦੇ ਪੁੱਛਦੇ ਖਾਲਸਾ ਜੀ ਅੰਮ੍ਰਿਤਸਰ ਦੇ ਇਲਾਕੇ 'ਚ ਪੁੱਜਾ ਵੀ ਇੱਥੇ ਕੋਈ ਬਕਾਲਾ ਪਿੰਡ ਹੈਗਾ, ਬਕਾਲਾ ਪਿੰਡ ਹੈਗਾ? ਮਾਫ਼ ਕਰਨਾ, ਖੈਰ ਪੁੱਛਦੇ ਪੁੱਛਦੇ ਬਾਬੇ ਬਕਾਲੇ ਦੀ ਧਰਤੀ ਤੇ ਪੁੱਜਾ। ਜਦੋਂ ਗੁਰੂ ਹਰਕ੍ਰਿਸ਼ਨ ਮਹਾਰਾਜ ਬਚਨ ਕਰ ਗਏ ਸਨ ਕਿ ਬਾਬਾ ਬਸੇ ਵਿੱਚ ਬਕਾਲੇ, ਇਹ ਜਿੰਨੇ ਸੋਢੀ ਸਨ, ਗੁਰੂ ਤੇਗ ਬਹਾਦਰ ਮਹਾਰਾਜ ਦੇ ਖਾਨਦਾਨ ਦੇ ਸ਼ਰੀਕ ਸਨ ਗੁਰੂ ਸਾਹਿਬ ਦੇ, ਉਹ ਸਾਰੇ ਜਾ ਕੇ ਨਾ ਬਾਬੇ ਬਕਾਲੇ ਤੁਰ ਗਏ। ਵੀ ਕੋਈ ਕਹਿੰਦਾ ਸਾਡੇ ਵੱਲ ਇਸ਼ਾਰਾ ਕੀਤਾ ਜੀ, ਕੋਈ ਕਹਿੰਦਾ ਸਾਡੇ ਵੱਲ ਇਸ਼ਾਰਾ ਕੀਤਾ ਜੀ। ਉਹ ਸਾਰੇ ਗੱਦੀਆਂ ਲਾ ਕੇ ਬਹਿ ਗਏ। ਮਾਫ਼ ਕਰਨਾ। ਤੇ ਇੱਧਰ ਮੱਖਣ ਸ਼ਾਹ ਜਦੋਂ ਸਾਧ ਸੰਗਤ ਜੀ ਕਹਿੰਦੇ ਨੇ ਕਿ ਬਕਾਲੇ ਪੁੱਜਿਆ, ਉੱਥੇ ਇਹਨਾਂ ਗੁਰੂਆਂ ਦੇ ਏਜੰਟ ਬਕਾਲੇ ਤੋਂ ਬਾਹਰ ਖੜ੍ਹੇ ਕੀਤੇ ਸਨ। ਉਹਨਾਂ ਜਾ ਕੇ ਪੁੱਛਿਆ ਕਿ ਇੱਥੇ ਕੋਈ ਗੁਰੂ ਹੈਗਾ? ਇੱਕ ਸਿਆਣੇ ਪੁਰਸ਼ ਨੇ ਆਖਿਆ, ਸ਼ਾਹ ਜੀ, ਇੱਥੇ ਗੁਰੂਆਂ ਦਾ ਘਾਟਾ ਹੈ, ਇੱਥੇ ਤੇ ਜਿੰਨੀਆਂ ਪੱਤੀਆਂ ਓਨੇ ਹੀ ਗੁਰੂ, ਜਿੰਨੀਆਂ ਪੱਤੀਆਂ ਓਨੇ ਹੀ ਗੁਰੂ। ਕਹਿਣ ਲੱਗੇ ਬਈ ਮਾਫ਼ ਕਰਨਾ, ਮੱਖਣ ਸ਼ਾਹ ਕਹਿੰਦਾ, ਮੈਂ ਅਸਲੀ ਗੁਰੂ ਨੂੰ ਮਿਲਣਾ। ਉਹ ਕਹਿੰਦੇ, ਅਸਲੀ ਕਿਹੜਾ ਤੇ ਨਕਲੀ ਕਿਹੜਾ, ਇਹ ਤੇ ਸਾਨੂੰ ਪਤਾ ਕੋਈ ਨਹੀਂ, ਪਰ ਇੱਥੇ ਮਾਫ਼ ਕਰਨਾ ਬੜੇ ਗੁਰੂ ਨੇ। ਆਖਿਆ, ਜਾਓ ਉਹਨਾਂ ਗੁਰੂਆਂ ਨੂੰ ਕਹਿ ਦਿਓ ਕਿ ਕੋਈ ਸੇਠ ਸ਼ਾਹੂਕਾਰ ਆਪਣੀ ਸੁੱਖਣਾ ਲਾਹੁਣ ਵਾਸਤੇ ਆਇਆ, ਉਤਾਰਨ ਵਾਸਤੇ ਆਇਆ। ਮਾਫ਼ ਕਰਨਾ, ਜਦੋਂ ਉਹਨੇ ਆਵਾਜ਼ ਦਿੱਤੀ ਉਹਨਾਂ ਗੁਰੂਆਂ ਨੂੰ ਕਿ ਕੋਈ ਇੱਥੇ ਸ਼ਾਹੂਕਾਰ ਸੇਠ ਸੁੱਖਣਾ ਉਤਾਰਨ ਵਾਸਤੇ ਆਇਆ, ਉਹਨਾਂ ਮਾਫ਼ ਕਰਨਾ, ਉਹਨਾਂ ਦੇ ਚੇਲੇ ਚਪੜੇ ਸਾਰੇ ਅੱਗੇ ਵਧੇ। ਉੱਥੇ 22 ਗੁਰੂ ਆਣ ਬੈਠੇ, ਉੱਥੇ 22 ਗੁਰੂ ਆਣ ਬੈਠੇ ਚਿੱਟੇ ਖੇਸ ਵਿਛਾ। ਮਾਫ਼ ਕਰਨਾ, ਇਹਨਾਂ ਗੁਰੂਆਂ ਨੂੰ ਵੇਖ ਕੇ ਮੱਖਣ ਸ਼ਾਹ ਗਿਆ ਭਰਮਾ। ਕਹਿਣ ਲੱਗਾ ਵੀ ਇਹ ਕੀ ਗੱਲ ਹੈ ਕਿ ਮਾਫ਼ ਕਰਨਾ, 22 ਗੁਰੂ, ਬੇੜਾ ਤਾਂ ਮੇਰਾ ਇੱਕ ਨੇ ਬੰਨੇ ਲਾਇਆ। ਤੇ ਉਹ ਭਰਮਾ ਗਿਆ, ਬੁਖਲਾ ਗਿਆ ਵੀ ਇੱਥੇ ਪਤਾ ਕਿਵੇਂ ਲੱਗੇ ਕਿ ਅਸਲੀ ਗੁਰੂ ਕਿਹੜਾ ਤੇ ਨਕਲੀ ਕਿਹੜਾ? ਉਹਨੇ ਸੋਚਿਆ, ਚਲੋ ਕੋਈ ਗੱਲ ਨਹੀਂ, ਇਹਨੂੰ ਅਜ਼ਮਾ ਕੇ ਵੇਖ ਲਈਏ। ਪੰਜ ਪੰਜ ਸੋਨੇ ਦੀਆਂ ਮੋਹਰਾਂ ਕੱਢ ਇੱਕ ਖੁਰਜੀ ਚੋਂ ਕੱਲੇ ਕੱਲੇ ਗੁਰੂ ਦੇ ਅੱਗੇ ਰੱਖੀਆਂ। ਕੋਈ ਕਹਿੰਦਾ ਤੇਰਾ ਕੰਮ ਦਿਨ ਦੁਗਣਾ ਹੋਵੇ, ਕੋਈ ਕਹਿੰਦਾ ਕੰਮ ਚੌਗੁਣਾ ਹੋਵੇ, ਕੋਈ ਕਹਿੰਦਾ ਤੇਰੀ ਚੜ੍ਹਦੀ ਕਲਾ ਹੋਵੇ, ਕੋਈ ਕਹਿੰਦਾ ਕੋਈ ਤੇਰੀ ਹੋਰ ਚੜ੍ਹਦੀ ਕਲਾ ਹੋਵੇ। ਪਰ ਮਾਫ਼ ਕਰਨਾ, ਸਾਧ ਸੰਗਤ, ਮੱਖਣ ਸ਼ਾਹ ਦੇ ਮਨ ਦਾ ਸ਼ੰਕਾ ਦੂਰ ਨਾ ਹੋਇਆ। ਖੈਰ, ਬਾਬੇ ਬਕਾਲੇ ਦੀ ਧਰਤੀ ਤੋਂ ਬਾਹਰ ਪੁੱਜਾ। ਛੋਟੇ ਛੋਟੇ ਪਿੰਡਾਂ ਦੇ ਵਾਗੀ, ਛੋਟੇ ਛੋਟੇ ਪਿੰਡਾਂ ਦੇ ਪਾਲੀ, ਜਿੱਥੇ ਸਾਧ ਸੰਗਤ ਜੀ ਪਸ਼ੂ ਚਾਰਦੇ ਸਨ ਪਏ, ਡੰਗਰ ਚਰਾਉਂਦੇ ਸਨ ਪਏ। ਮੱਖਣ ਸ਼ਾਹ ਉਹਨਾਂ ਬੱਚਿਆਂ ਕੋਲ ਪੁੱਜਿਆ, ਆਖਿਆ, ਮਾਫ਼ ਕਰਨਾ ਬੱਚਿਓ, ਇੱਥੇ ਕੋਈ ਹੋਰ ਗੁਰੂ ਵੀ ਹੈ? ਉਹਨਾਂ ਬੱਚਿਆਂ ਨੇ ਆਖਿਆ, ਸ਼ਾਹ ਜੀ, ਤੁਹਾਨੂੰ ਕੋਈ ਗੁਰੂ ਨਹੀਂ ਮਿਲਿਆ? ਇਹ ਤੇ ਸਾਰਾ ਸ਼ਹਿਰ ਨਗਰ ਈ ਗੁਰੂਆਂ ਦਾ। ਮੁੱਕਦੀ ਗੱਲ ਕੀ ਸਾਧ ਸੰਗਤ ਜੀ, ਇਹ ਤੇ ਸਾਰਾ ਨਗਰ ਈ ਗੁਰੂਆਂ ਦਾ। ਉਸ ਮੌਕੇ ਗੁਰੂ ਕੀ ਸੰਗਤ, ਮੱਖਣ ਸ਼ਾਹ ਨੇ ਆਖਿਆ, ਮੈਨੂੰ ਗੁਰੂ ਤੇ ਬੜੇ ਮਿਲੇ ਨੇ, ਮੈਨੂੰ ਅਸਲੀ ਗੁਰੂ ਚਾਹੀਦਾ, ਅਸਲੀ ਗੁਰੂ ਚਾਹੀਦਾ, ਗੁਰੂ ਤਾਂ ਹੋਰ ਵੀ ਬੜੇ ਮਿਲੇ ਨੇ। ਉਹਨੇ ਕਿਹਾ, ਅਸਲੀ ਤੇ ਨਕਲੀ ਦਾ ਸਾਨੂੰ ਕੋਈ ਨਹੀਂ ਪਤਾ, ਪਰ ਗੁਰੂ ਇੱਥੇ, ਇਹ ਸ਼ਹਿਰ, ਇਹ ਨਗਰ ਈ ਗੁਰੂਆਂ ਦਾ। ਉਹਨਾਂ 'ਚ ਇੱਕ ਸਿਆਣਾ ਬੱਚਾ ਬੋਲਿਆ ਅੱਗੇ ਵਧ ਕੇ, ਆਖਿਆ, ਸ਼ਾਹ ਜੀ, ਸ਼ਾਹ ਜੀ, ਇੱਥੇ ਹੋਰ ਤੇ ਕੋਈ ਗੁਰੂ ਨਹੀਂ। ਉਹ ਸਾਹਮਣੇ ਕੱਖਾਂ ਦੀ ਕੁਟੀਆ, ਸਾਡੇ ਬਜ਼ੁਰਗ ਦੱਸਦੇ ਨੇ, ਉੱਥੇ ਇੱਕ ਤੇਗਾ ਕਮਲਾ ਵਸਦਾ, ਉੱਥੇ ਇੱਕ ਤੇਗਾ ਕਮਲਾ ਰਹਿੰਦਾ। ਮਾਫ਼ ਕਰਨਾ, 27 ਸਾਲ ਉਹਨੂੰ ਹੋ ਗਏ ਨੇ ਬੈਠੇ ਨੂੰ। ਅਸੀਂ, ਮਾਫ਼ ਕਰਨਾ, ਉਹਨੂੰ ਕਦੇ ਹੱਸਦੇ ਨਹੀਂ ਵੇਖਿਆ। ਉਹਦੀਆਂ ਅੱਖਾਂ ਦੇ ਵਿੱਚ ਹੰਝੂ ਵਗਦੇ ਰਹਿੰਦੇ ਨੇ। ਅੱਧਾ ਅੱਧਾ ਪੜ੍ਹ ਲਓ ਭਾਈ ਖਾਲਸਾ ਜੀ। ਉਹ ਤਾਂ ਭੇਦ ਨਾ ਕਿਸੇ ਨੂੰ ਦੱਸਦੇ, ਭੇਦ ਨਾ ਕਿਸੇ ਨੂੰ ਦੱਸਦੇ, ਰੱਬ ਦੇ ਨਜ਼ਦੀਕ ਵਸਦੇ। ਫਰੀਦਾ ਸਬਰ ਅੰਦਰ ਸਬਰੀ, ਤਾਨੇ ਮੈਂ ਜਲੇਨ, ਹੋਣ ਜੀ ਖੁਦਾ ਦੇ ਭੇਦ ਨਾ ਕਿਸੇ ਦੇਣ। ਆਖਿਆ, ਸ਼ਾਹ ਜੀ, ਉੱਥੇ ਇੱਕ ਤੇਗਾ ਕਮਲਾ ਰਹਿੰਦਾ। ਮੱਖਣ ਸ਼ਾਹ ਦੀ ਆਤਮਾ ਜਾਗਣ ਦੀ ਕੋਸ਼ਿਸ਼ ਕਰ ਰਹੀ ਸੀ। ਮੱਖਣ ਸ਼ਾਹ ਨੇ ਸੋਚਿਆ, ਜਿਸ ਉਹਦੀ ਆਤਮਾ ਕਹਿ ਰਹੀ ਹੈ, ਮੱਖਣ ਸ਼ਾਹ, ਜਿਸ ਗੁਰੂ ਦੀ ਭਾਲ ਵਾਸਤੇ ਤੂੰ ਨਿਕਲਿਆ, ਤਲਾਸ਼ ਵਾਸਤੇ ਤੂੰ ਨਿਕਲਿਆ, ਖੋਜ ਵਾਸਤੇ ਤੂੰ ਨਿਕਲਿਆ, ਉਹ ਗੁਰੂ ਸੱਚਮੁੱਚ ਇਸ ਕੱਖਾਂ ਦੀ ਕੁਟੀਆ 'ਚ ਹੋਣਾ। ਉੱਥੇ ਪੁੱਜਦਾ, ਮਾਤਾ ਨਾਨਕੀ ਬੂਹੇ ਅੱਗੇ ਬੈਠੇ ਸਨ, ਦਰਵਾਜ਼ੇ ਅੱਗੇ ਬੈਠੇ ਸਨ। ਮੱਖਣ ਸ਼ਾਹ ਨੇ ਨਮਸਕਾਰ ਕੀਤੀ, ਆਖਿਆ, ਮਾਤਾ ਜੀ, ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਨੇ। ਆਖਿਆ, ਠਹਿਰੋ ਸੇਠ ਜੀ, ਮੈਂ ਦੇਖਾਂ ਕਿਤੇ ਸਮਾਧੀ 'ਚ ਤਾਂ ਨਹੀਂ ਬੈਠੇ। ਮਾਫ਼ ਕਰਨਾ, ਜੇ ਸਮਾਧੀ 'ਚ ਬੈਠੇ ਹੋਣ ਤੇ ਮਾਫ਼ ਕਰਨਾ, ਕੋਈ ਸਮਾਂ ਇੰਤਜ਼ਾਰ ਕਰਨੀ ਪਵੇਗੀ। ਅੱਗੇ ਮਾਤਾ ਜੀ ਨੇ ਕਿਹਾ ਕਿ ਤੁਸੀਂ ਇੱਥੇ ਥੋੜ੍ਹੀ ਜਿਹੀ ਇੰਤਜ਼ਾਰ ਕਰੋ। ਮਾਤਾ ਜੀ ਭੋਰੇ 'ਚ ਗਏ, ਮਾਤਾ ਨਾਨਕੀ ਜੀ, ਤੇ ਅੱਗੇ ਗੁਰੂ ਤੇਗ ਬਹਾਦਰ ਜੀ ਮਹਾਰਾਜ, ਮਾਫ਼ ਕਰਨਾ, ਗਲ ਦਾ ਚੋਗਾ ਉਤਾਰ ਕੇ, ਕਈ ਵਾਰੀ ਸੱਟ ਲੱਗ ਜਾਂਦੀ ਪਿੱਠ ਤੇ, ਤੇ ਆਪਾਂ ਕਮੀਜ਼ ਵਗੈਰਾ ਪਾਈਏ, ਕਮੀਜ਼ ਅੜਦਾ, ਚੁਭਦਾ, ਆਪਾਂ ਕਮੀਜ਼ ਉਤਾਰ ਕੇ ਇੱਕ ਪਾਸੇ ਰੱਖ ਦਿੰਦੇ ਹਾਂ। ਤੇ ਉਸ ਮੌਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਮਾਤਾ ਜੀ ਨੇ ਦੇਖਿਆ ਕਿ ਉਹ ਚੋਗਾ ਗਲੇ ਦਾ ਉਤਾਰ ਕੇ ਇੱਕ ਪਾਸੇ ਰੱਖ ਕੇ ਬੈਠੇ ਨੇ ਗੁਰੂ ਤੇਗ ਬਹਾਦਰ ਮਹਾਰਾਜ। ਮਾਤਾ ਨੇ ਆਖਿਆ, ਭਾਗ ਜੀ, ਤੁਹਾਡੇ ਦਰਸ਼ਨ ਕਰਨ ਵਾਸਤੇ ਕੋਈ ਸ਼ਾਹੂਕਾਰ ਆਇਆ। ਉਸ ਮੌਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ, ਮਾਫ਼ ਕਰਨਾ, ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ, ਮਾਤਾ, ਕਾਹਨੂੰ ਰੋਕਣਾ ਸੀ? ਉਹਦੀ ਇੰਤਜ਼ਾਰ 'ਚ ਤਾਂ ਮੈਂ ਬੈਠਾ ਹਾਂ, ਉਹਦੀ ਇੰਤਜ਼ਾਰ ਵਿੱਚ ਤਾਂ ਮੈਂ ਬੈਠਾ ਹਾਂ, ਤੁਸੀਂ ਕਾਹਨੂੰ ਰੋਕਣਾ ਸੀ? ਉਹਨੂੰ ਆਉਣ ਦਿਓ। ਭਾਈ ਸਾਹਿਬ ਭਾਈ ਗੁਰਦਾਸ ਜੀ ਦੱਸਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਿਹੜਾ ਸਿੱਖ ਗੁਰੂ ਵੱਲ ਇੱਕ ਕਦਮ ਪੱਟ ਕੇ ਜਾਂਦਾ ਹੈ, ਗੁਰੂ ਅੱਗੋਂ ਕਰੋੜਾਂ ਕਦਮ ਪੱਟ ਕੇ ਸਿੱਖ ਨੂੰ ਲੈਣ ਵਾਸਤੇ ਆਉਂਦਾ ਹੈ। ਕਹਿੰਦੇ ਨੇ ਮੱਖਣ ਸ਼ਾਹ ਨੂੰ ਮਾਤਾ ਨਾਨਕੀ ਨੇ ਆਖਿਆ, ਜਾਓ ਸੇਠ ਜੀ, ਬਖਸ਼ਿਸ਼ ਦੇ ਦਰਵਾਜ਼ੇ ਖੁੱਲ੍ਹ ਗਏ ਨੇ, ਜਾਓ ਦਰਸ਼ਨ ਕਰ ਲਓ। ਮੱਖਣ ਸ਼ਾਹ ਗਿਆ ਤੇ ਸਾਧ ਸੰਗਤ ਜੀ ਗਿਆ ਭੋਰੇ ਦੇ ਅੰਦਰ ਤੇ ਸਾਧ ਸੰਗਤ ਹਜ਼ੂਰ ਦੇ ਚਿਹਰੇ ਦਾ, ਮਾਫ਼ ਕਰਨਾ, ਨੂਰ ਦੇਖ ਕੇ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ। ਸਾਧ ਸੰਗਤ ਜੀ, ਮੱਖਣ ਸ਼ਾਹ ਨੂੰ ਤਸੱਲੀ ਤਾਂ ਹੋ ਗਈ, ਅਸਲੀ ਗੁਰੂ ਇਹੋ ਹੀ ਹੈ, ਪਰ ਮਨ ਸ਼ੰਕਾ ਪੈਦਾ ਹੋ ਗਿਆ, ਪਹਿਲੇ ਗੁਰੂਆਂ ਦੀ ਤਰ੍ਹਾਂ ਇਸ ਗੁਰੂ ਦਾ ਰੰਗ ਕਿਤੇ ਰੋਟੀਆਂ ਖਾ ਕੇ ਲਾਲ ਤੇ ਨਹੀਂ ਹੋਇਆ। ਮੱਖਣ ਸ਼ਾਹ ਨੇ ਪਰਖਣ ਵਾਸਤੇ ਪੰਜ ਸੋਨੇ ਦੀਆਂ ਮੋਹਰਾਂ ਰੱਖ ਕੇ ਮੱਥਾ ਟੇਕਿਆ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ, ਸ਼ਾਹ ਜੀ, ਕੀ ਕੀਤਾ? ਮਾਫ਼ ਕਰਨਾ, ਤੂੰ 500 ਸੋਨੇ ਦੀ ਮੋਹਰ ਚੜ੍ਹਾ ਕੇ, ਮਾਫ਼ ਕਰਨਾ, ਗੁਰੂ ਕੀ 500 ਸੋਨੇ ਦੀ ਮੋਹਰ ਸੁੱਖ ਕੇ ਆਹ ਪੰਜ ਲੱਗਾ ਚੜ੍ਹਾਉਣ। ਮਾਫ਼ ਕਰਨਾ, ਤੇ ਤੇਰੇ ਖੁੱਭੇ ਕਿੱਲ ਜਹਾਜ਼ ਦੇ, ਤੇਰੇ ਖੁੱਭੇ ਕਿੱਲ ਜਹਾਜ਼ ਦੇ, ਗੁਰਾਂ ਦਿੱਤੀ ਪਿੱਠ ਭੁਆਂ। ਮਹਾਰਾਜ ਆਪਣੀ ਪਿੱਠ ਭੁਆ ਕੇ ਆਖਿਆ, ਦੇਖ, ਆਹ ਤੇਰੇ ਜਹਾਜ਼ ਦੇ ਜਿਹੜੇ ਕਿੱਲ ਚੁਭੇ ਨੇ ਮੇਰੀ ਪਿੱਠ ਦੇ ਵਿੱਚ, ਅੱਜ ਇਹ ਜ਼ਖਮ ਵੀ ਆਲੇ ਨੇ। ਮਾਫ਼ ਕਰਨਾ, ਪੂਰੇ ਰਾਜੀ ਨਹੀਂ ਹੋਏ। ਕਹਿੰਦੇ, ਸ਼ਾਹ ਜੀ, ਗੁਰੂ ਘਰ ਦੇ ਵਿੱਚ ਮਾਇਆ ਦੀ ਤਾਂ ਕੋਈ ਕਮੀ ਨਹੀਂ, ਪਰ ਮਾਫ਼ ਕਰਨਾ, ਆਪਣੇ ਬਚਨਾਂ ਦੇ ਪੂਰਾ ਰਹੀਦਾ। ਆਖਿਆ, ਸ਼ਾਹ ਜੀ, ਪਰ ਆਹ ਕੰਮ ਤੁਸੀਂ ਕੁਝ ਠੀਕ ਨਹੀਂ ਕੀਤਾ। ਮਾਫ਼ ਕਰਨਾ, ਸੁੱਖ ਕੇ 500 ਚੜ੍ਹਾਵੇਂ ਪੰਜ ਮੋਹਰਾਂ, ਦੇਖ ਸਾਡਾ ਮੋਢਾ ਛਿੱਲਿਆ। ਸੁੱਖ ਕੇ ਚੜ੍ਹਾਵੇਂ ਪੰਜ, ਵੇਖ ਮੋਢਾ ਛਿੱਲਿਆ। ਆਖਿਆ, ਤੇਰੇ ਖੁੱਭੇ ਕਿੱਲ ਜਹਾਜ਼ ਦੇ ਗੁਰਾਂ ਦਿੱਤੀ ਪਿੱਠ ਭੁਆ। ਮੱਖਣ ਸ਼ਾਹ ਮਾਂ ਦੇ ਚਰਨਾਂ ਢਹਿ ਪਿਆ। ਕਹਿਣ ਲੱਗਾ, ਮਹਾਰਾਜ, ਮੈਂ ਤੈਨੂੰ ਪ੍ਰਗਟ ਕਰੂੰਗਾ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਖਿਆ, ਮੱਖਣ ਸ਼ਾਹ, ਪ੍ਰਗਟ ਹੋਣ ਵਿੱਚ ਬੜੇ ਦੁੱਖ ਨੇ। ਜਿਹੜਾ ਸਾਨੂੰ ਪ੍ਰਗਟ ਕਰੇਗਾ, ਉਹਦਾ ਗੁਰੂ ਨਾਨਕ ਦੀ ਦਰਗਾਹ 'ਚ ਮੂੰਹ ਕਾਲਾ ਹੋਵੇਗਾ। ਪ੍ਰਗਟ ਹੋ ਕੇ ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜੰਗ ਲੜਨੇ ਪਏ ਨੇ। ਮਾਫ਼ ਕਰਨਾ, ਪ੍ਰਗਟ ਹੋ ਕੇ ਮੱਖਣ ਸ਼ਾਹ ਮੇਰੇ ਦਾਦਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀਆਂ ਤਵੀਆਂ ਤੇ ਬਹਿਣਾ ਪਿਆ। ਜਿਹੜਾ ਸਾਨੂੰ ਪ੍ਰਗਟ ਕਰੂ, ਉਹਦਾ ਗੁਰੂ ਨਾਨਕ ਦੀ ਦਰਗਾਹ 'ਚ ਮੂੰਹ ਕਾਲਾ ਹੋਊ। ਮੱਖਣ ਸ਼ਾਹ ਨੇ ਆਖਿਆ, ਮਹਾਰਾਜ, ਬਸ ਇੰਨੀ ਗੱਲ ਹੈ? ਮੱਖਣ ਸ਼ਾਹ ਭੋਰਾ ਸਾਹਿਬ ਤੋਂ ਬਾਹਰ ਆਇਆ। ਮਾਤਾ ਨਾਨਕੀ ਨੂੰ ਬੇਨਤੀ ਕੀਤੀ, ਮਾਤਾ ਜੀ, ਆਹ ਰੋਟੀਆਂ ਪਕਾਉਣ ਵਾਲਾ ਤਵਾ ਮੈਨੂੰ ਜਰਾ ਦਿਓ। ਜਦੋਂ ਮਾਤਾ ਨੇ ਕਿਹਾ, ਤਵੇ ਦਾ ਕੀ ਕਰਨਾ? ਆਖਿਆ, ਮਾਤਾ ਜੀ, ਤਵਾ ਦਿਓ। ਤਵਾ ਮਾਤਾ ਨਾਨਕੀ ਪਾਸੋਂ ਲੈ ਕੇ ਉਹਦੀ ਕਾਲਖ ਮੱਖਣ ਸ਼ਾਹ ਨੇ ਆਪਣੇ ਮੂੰਹ ਦੇ ਉੱਤੇ ਮਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਗਲ 'ਚ ਪੱਲੂ ਪਾ ਕੇ ਬੇਨਤੀ ਕੀਤੀ, ਮਹਾਰਾਜ। ਨੌਵੇਂ ਪਾਤਸ਼ਾਹ ਕਹਿੰਦੇ, ਮੱਖਣ ਸ਼ਾਹ, ਆਹ ਕੀ ਕੀਤਾ? ਆਖਿਆ, ਜੀ, ਤੁਹਾਡਾ ਬਚਨ ਪੂਰਾ ਕੀਤਾ ਹੈ। ਤੁਸੀਂ ਦੱਸੋ, ਤੁਹਾਡੇ ਤੋਂ ਵੱਡੀ ਕੋਈ ਗੁਰੂ ਨਾਨਕ ਦੀ ਦਰਗਾਹ ਹੋਰ ਵੀ ਹੈ ਖਾਲਸਾ ਜੀ? ਤੁਹਾਡੇ ਤੋਂ ਵੱਡੀ ਗੁਰੂ ਨਾਨਕ ਦੀ ਦਰਗਾਹ ਕੋਈ ਹੋਰ ਵੀ ਹੈ? ਖਾਲਸਾ ਜੀ, ਉਸ ਕੱਖਾਂ ਦੀ ਕੁਟੀਆ ਦੇ ਉੱਤੇ ਚੜ੍ਹ ਕੇ ਮੱਖਣ ਸ਼ਾਹ ਨੇ ਆਖਿਆ, ਦੁਨੀਆ ਦੇ ਲੋਕੋ, ਪੱਲੂ ਮਾਰਿਆ, ਮਾਫ਼ ਕਰਨਾ ਗੁਰੂ ਕੀ ਸੰਗਤ। ਕਹਿੰਦਾ, ਗੁਰੂ ਲਾਧੋ ਰੇ, ਉਸ ਇਲਾਕੇ ਦੀ ਬੋਲੀ ਹੈ, ਗੁਰੂ ਲਾਧੋ, ਭਾਵ ਗੁਰੂ ਲੱਭ ਪਿਆ। ਕਹਿੰਦਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ।